ਮਕਬੂਲਪੁਰ ਦੀ ਸਾਧ ਸੰਗਤ ਦਾ ਬੜਾ ਧੰਨਵਾਦੀ ਹਾਂ। ਅੱਜ ਦਾ ਇਹਨਾਂ ਨੇ ਇੱਥੇ ਜਿਹੜਾ ਜਿਹੜਾ ਪ੍ਰੋਗਰਾਮ ਰੱਖਿਆ ਸੀ, ਮਹਾਰਾਜ ਦਾ ਸ਼ੁਕਰਾਨਾ ਕੀਤਾ ਗਿਆ। ਅੱਜ ਦਾ ਜਿਹੜਾ ਪ੍ਰੋਗਰਾਮ, ਇਹਦੇ ਵਿੱਚ ਇਹ ਜਿਹੜਾ ਮਕਬੂਲਪੁਰਾ ਏਰੀਆ ਵਾ, ਇੱਥੇ ਦੇ ਬਹੁਤ ਸਾਰੇ ਲੋਕ ਜਿਹੜੇ ਆ ਪੜ੍ਹੇ ਲਿਖੇ ਬਹੁਤ ਉੱਚ ਅਹੁਦਿਆਂ ਦੇ ਉੱਤੇ ਤੈਨਾਤ ਨੇ, ਜਿਨ੍ਹਾਂ ਦੇ ਵਿੱਚ ਇਸ ਟਾਈਮ ਤੇ ਪੀ ਸੀ ਐਸ ਅਫਸਰ ਅਮਨਪ੍ਰੀਤ ਸਿੰਘ ਜਿਹੜੇ ਐਸ ਡੀ ਐਮ ਨੇ, ਉਹ ਨੇ। ਇੱਥੋਂ ਦੇ ਏ ਡੀ ਸੀ ਡਿਵੈਲਪਮੈਂਟ ਸਾਹਿਬ ਕੁਲਦੀਪ ਸਿੰਘ ਜੀ ਰਿਟਾਇਰ ਹੋਏ ਨੇ, ਜਿਹੜੇ ਮੇਰੇ ਨਾਲ ਬੈਠੇ ਨੇ, ਏ ਡੀ ਸੀ ਡਿਵੈਲਪਮੈਂਟ ਰਿਟਾਇਰ ਹੋਏ ਨੇ। ਮਤਲਬ ਪ੍ਰਹਲਾਦ ਸਿੰਘ ਡੀ ਐਸ ਪੀ, ਸਰਦਾਰ ਸਵਰਨ ਸਿੰਘ ਜੀ ਐਮ ਰੋਡਵੇ ਰਿਟਾਇਰ ਹੋਏ ਨੇ, ਔਰ ਮਤਲਬ ਸਾਹਿਬ ਭੁਪਿੰਦਰ ਸਿੰਘ ਪੀ ਐਚ ਡੀ ਆ, ਜਿਹੜੇ ਸਾਬਕਾ ਜ਼ਿਲ੍ਹਾ ਭਾਸ਼ਾ ਅਫਸਰ ਰਹੀ, ਨਿਰਮਲ ਸਿੰਘ ਤਹਿਸੀਲਦਾਰ, ਕੁਲਵੰਤ ਕੌਰ C D P O, Kamalpreet Singh P H D, Gurdeep Singh D A district, Gurdeep Singh Deepak ਦੇ ਨਾਂ ਨਾਲ ਮਸ਼ਹੂਰ ਸੀ, ਡਿਸਟ੍ਰਿਕਟ ਅਟਾਰਨੀ ਲੁਧਿਆਣਾ ਜਿਹੜੇ ਰਹੇ ਨੇ। ਔਰ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਨਾਂ ਨੇ, ਜਿਨ੍ਹਾਂ ਦੇ ਵਿੱਚ ਸਰਦਾਰ ਗੁਰਦਿਆਲ ਸਿੰਘ ਜਿਹੜੇ ਨੇ, ਜਿਹੜੇ ਕਿ ਇੰਡੀਅਨ ਗੌਰਮੈਂਟ ਦੇ ਵਿੱਚ ਸਲਾਹਕਾਰ ਵੀ ਰਹੇ ਨੇ। ਉਸ ਤੋਂ ਇਲਾਵਾ ਇਸ ਏਰੀਏ ਦੇ ਵਿੱਚੋਂ ਏ ਐਸ I ਥਾਣੇਦਾਰ ਨੇ ਸਰਦਾਰ ਸਵਰਨ ਸਿੰਘ, ਭਗਵਾਨ ਸਿੰਘ, ਮਹਿੰਦਰ ਸਿੰਘ, ਹਾਂਜੀ, ਡਾਕਟਰ ਕੇਵਲ ਸਿੰਘ ਪੀ ਐਚ ਡੀ ਨੇ, ਸਰਦਾਰ ਨਵਦੀਪ ਸਿੰਘ ਪੜ੍ਹ ਲਿਖ ਕੇ ਕੈਨੇਡਾ ਗਏ ਨੇ, ਜਿਹੜੇ ਵੈਲ ਸੈਟਲਡ ਨੇ ਉੱਥੋਂ, ਗੁਰਮੁਖ ਸਿੰਘ ਪੰਚਾਇਤ ਅਫਸਰ ਨੇ। ਹੋਰ ਕਿੰਨੇ ਕੁ ਤੁਹਾਨੂੰ ਮੈਂ ਨਾਂ ਗਿਣਾਵਾਂ ਜਿਹੜੇ ਇੱਥੋਂ ਦੇ ਲੋਕ ਪੜ੍ਹੇ ਲਿਖੇ। ਔਰ ਸਾਡੇ ਸਹੋਤਾ ਸਾਹਿਬ ਜਿਹੜੇ ਡੀ ਜੀ ਪੀ ਰਿਟਾਇਰ ਹੋਏ ਨੇ, ਉਹ ਵੀ ਇੱਥੇ ਰਹਿੰਦੇ ਰਹੇ, ਉਹਨਾਂ ਦੇ ਸਹੁਰੇ ਨੇ, ਉਹ ਵੀ ਇੱਥੇ ਪੜ੍ਹਦੇ ਰਹੇ ਨੇ, ਇੱਥੋਂ ਦੇ ਇਹਨਾਂ ਦੇ ਸਾਰੇ ਏ ਡੀ ਸੀ ਸਾਹਿਬ ਦੇ ਨਾਲ ਰਹੇ ਨੇ, ਸੀਨੀਅਰ ਇਹਨਾਂ ਤੋਂ ਕਲਾਸ ਫੈਲੋ, ਯੂਨੀਵਰਸਿਟੀ ਪੜ੍ਹਦੇ ਰਹੇ।
ਸੀਨੀਅਰ।
ਮਤਲਬ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਅਫਸਰ ਨੇ ਜਿਹੜੇ ਇੱਥੇ ਪੜ੍ਹ ਲਿਖ ਕੇ ਏਰੀਆ। ਲੇਕਿਨ ਜਦੋਂ ਮਕਬੂਲਪੁਰੇ ਦਾ ਨਾਂ ਆਉਂਦਾ ਅਤੇ ਨਾਂ ਆਉਂਦਾ ਜੀ ਮਕਬੂਲਪੁਰੇ ਨਸ਼ੇ ਦੇ ਨਾਲ। ਜੋ ਇਹ ਸਾਰੇ ਜਿਹੜੇ ਬੰਦੇ ਆਪਾਂ ਤਾਂ ਇਹਨਾਂ ਨਾਲ ਮੀਟਿੰਗ ਕੀਤੀ ਸੀ, ਇਹਨਾਂ ਸਾਰਿਆਂ ਨੇ ਤਹੱਈਆ ਕੀਤਾ ਕਿ ਆਪਾਂ ਨਸ਼ਾ ਜਿਹੜਾ ਇਸ ਏਰੀਆ 'ਚੋਂ ਜੜ੍ਹ ਤੋਂ ਖਤਮ ਕਰਕੇ, ਔਰ ਹੁਣ ਵੀ ਪਹਿਲਾਂ ਨਾਲੋਂ ਬਹੁਤ ਵੱਡਾ ਜਿਹੜਾ ਵਾ ਫਰਕ ਪੈ ਚੁੱਕਾ। ਜਿਹੜੇ ਇੱਥੋਂ ਦੇ ਜਿਹੜੇ ਨਸ਼ੇ ਕੋਈ ਵੇਚਦੇ ਸੀ, ਉਹ ਕੋਈ ਜੇਲ੍ਹਾਂ 'ਚ ਬੰਦ ਹੋ ਗਏ ਆ, ਹੁਣ ਇੱਥੇ ਕੁਝ ਇੱਥੇ ਏਰੀਆ ਛੱਡ ਕੇ ਜਾ ਚੁੱਕੇ ਆ।
ਕੁਝ ਬਾਹਰਲੇ ਲੋਕ ਆਣ ਕੇ ਜਿਹੜੇ ਆ ਉਹ ਏਰੀਏ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ, ਜੋ ਇਹਦੇ ਵਾਸਤੇ ਸਾਰਾ ਏਰੀਆ ਜਿਹੜਾ ਇਹਨੂੰ ਚੌਕਸ ਕੀਤਾ ਗਿਆ। ਔਰ ਸਾਨੂੰ ਆਸ ਆ ਕਿ ਜਿੱਦਾਂ ਇਹ ਮਕਬੂਲਪੁਰੇ ਨੂੰ ਨਸ਼ੇ ਦੇ ਨਾਲ ਜੋੜਦੇ ਆ, ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਆ ਇਹਨੂੰ ਪੜ੍ਹਿਆ ਲਿਖਿਆ ਇਲਾਕਾ ਕਰਕੇ ਜਿਹੜਾ ਇਹਨੂੰ ਜਾਣਿਆ ਕਰਨਗੇ। ਮੈਂ ਇਹਨਾਂ ਸਾਰੇ ਵੀਰਾਂ ਨੂੰ ਬੇਨਤੀ ਵੀ ਕੀਤੀ ਆ ਵੀ ਜਿੱਥੇ ਸਰਕਾਰ ਨੇ ਇੱਥੇ ਬਹੁਤ ਵੱਡਾ ਤਹੱਈਆ ਕੀਤਾ, ਸਾਡੇ ਸੀ ਪੀ ਕਮਿਸ਼ਨਰ ਸਾਹਿਬ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਜੀ ਨੇ ਜਿਨ੍ਹਾਂ ਦਿਨ ਰਾਤ ਇੱਕ ਕੀਤੀ ਹੋਈ ਆ ਵੀ ਨਸ਼ਾ ਜਿਹੜਾ ਵਾ ਗੁਰੂ ਕੀ ਨਗਰੀ ਚੋਂ ਖਤਮ ਕਰਨਾ, ਉੱਥੇ ਇਹ ਸਾਰੇ ਲੋਕ ਵੀ ਜਿਹੜੇ ਆ ਤਗੜੇ ਹੋ ਕੇ ਸਹਿਯੋਗ ਕਰਨਗੇ। ਜਿਹੜਾ ਕੋਈ ਬੰਦਾ ਨਹੀਂ ਉਹ ਕਹਿਣਾ ਮੰਨਦਾ, ਉਹਦੇ ਖਿਲਾਫ ਜਿਹੜੇ ਆ ਪ੍ਰਸ਼ਾਸਨ ਨੂੰ ਦੇ ਕੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਮੈਂ ਗੁਰੂ ਸਾਹਿਬ ਦਾ ਵੀ ਸ਼ੁਕਰਾਨਾ ਕਰਦਾ ਕਿ ਗੁਰੂ ਸਾਹਿਬ ਨੇ ਮਤਲਬ ਸਾਨੂੰ ਸਾਰਿਆਂ ਨੂੰ ਬਲ ਬਖਸ਼ਿਆ ਵਾ ਔਰ ਇੱਥੋਂ ਦੇ ਲੋਕ ਜਿਹੜੇ ਪੜ੍ਹ ਲਿਖ ਕੇ ਤਰੱਕੀ ਕਰ ਰਹੇ ਨੇ ਔਰ ਜਲ ਜਲਦੀ ਤੋਂ ਜਲਦੀ ਜਿਹੜਾ ਇਹਦਾ ਨਸ਼ੇ ਤੋਂ ਜਿਹੜਾ ਵਾ ਇਹਦਾ ਨਾਂ ਹਟਾ ਕੇ ਪੜ੍ਹਿਆ ਲਿਖਿਆ ਇਲਾਕੇ ਨਾਲ ਇਹਨੂੰ ਜਾਣਿਆ ਜਾਏਗਾ। ਧੰਨਵਾਦ ਜੀ।
ਸਰ, ਜਿਸ ਤਰ੍ਹਾਂ ਤੁਹਾਨੂੰ ਸੀਪੀ ਸਾਹਿਬ ਨੇ ਤੁਹਾਡੇ ਚੰਗੇ ਕੰਮਾਂ ਨੂੰ ਦੇਖ ਕੇ ਮਾਨ ਸਨਮਾਨ ਕੀਤਾ, ਅੱਜ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਭਾਈ ਹੋਣਾਂ ਵੱਲੋਂ ਗੁਰਦਿਆਲ ਸਿੰਘ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ।
ਵੇਖੋ ਜੀ, ਅੱਜ ਸਾਹਿਬ ਗੁਰਦਿਆਲ ਸਿੰਘ ਉਹਨਾਂ ਨੇ ਜਿੱਥੇ ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ, ਸਾਡੇ ਸਾਹਿਬ ਕਮਿਸ਼ਨਰ ਸਾਹਿਬ ਵੱਲੋਂ ਡਿਸਕ ਦੇ ਕੇ ਮੇਰੇ ਕੰਮਾਂ ਕਾਜਾਂ ਤੋਂ ਨਵਾਜਿਆ ਵਾ, ਉੱਥੇ ਗੁਰਦੁਆਰਾ ਸਾਹਿਬ ਸਾਹਿਬ ਗੁਰਦਿਆਲ ਸਿੰਘ ਤੇ ਇਹਨਾਂ ਦੀ ਸਾਰੀ ਟੀਮ ਨੇ ਗੁਰੂ ਸਾਹਿਬ ਦੇ ਵਿੱਚ ਮੈਨੂੰ ਸਰੋਪਾ ਦੀ ਬਖਸ਼ਿਸ਼ ਕੀਤੀ ਆ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਵੀ ਇਹਨਾਂ ਨੇ ਮੈਨੂੰ ਐਡਾ ਵੱਡਾ ਮਾਣ ਦਿੱਤਾ, ਗੁਰੂ ਸਾਹਿਬ ਦੇ ਕੋਲੋਂ ਬਖਸ਼ਿਸ਼ ਦਿੱਤੀ ਆ ਗੁਰੂ ਸਾਹਿਬ ਦੀ। ਜੇ ਗੁਰੂ ਸਾਹਿਬ ਦੀ ਮਿਹਰ ਰਵੇ ਤੇ ਇਸ ਤੋਂ ਵੱਡੀ ਹੋਰ ਕੋਈ ਗੱਲ ਨਹੀਂ ਕਹੀ ਜਾ ਸਕਦੀ। ਔਰ ਮੈਂ ਬੇਨਤੀ ਕਰਦਾ, ਅਰਦਾਸ ਕਰਦਾ ਗੁਰੂ ਸਾਹਿਬ ਅੱਗੇ ਕਿ ਗੁਰੂ ਸਾਹਿਬ ਇੱਦਾਂ ਹੀ ਤੰਦਰੁਸਤੀ ਤੇ ਸ਼ਕਤੀ ਦੇਣ ਤਾਂ ਜੋ ਸਮਾਜ ਦੀ ਜਿਹੜੀ ਇਹ ਸੇਵਾ ਕਰ ਸਕਣ।
ਸਭ ਤੋਂ ਪਹਿਲੋਂ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅਸੀਂ ਸਭ ਤੋਂ ਪਹਿਲੋਂ ਸਰਦਾਰ ਹਰਪਾਲ ਸਿੰਘ ਜੀ ਨੂੰ ਗੁਰਦੁਆਰਾ ਸਾਹਿਬ ਆਉਣ 'ਤੇ, ਮੇਰੇ ਹਿਸਾਬ ਨਾਲ ਜਦੋਂ ਦੇ ਇੱਥੇ ਹਲਕੇ 'ਚ ਵੀ ਰਹੇ ਨੇ, ਅੱਜ ਪਹਿਲੀ ਵਾਰੀ ਆਏ, ਪਰਮਾਤਮਾ ਨੇ ਕਿਰਪਾ ਕੀਤੀ, ਪ੍ਰਮੋਸ਼ਨ ਹੋਈ। ਸਾਨੂੰ ਖੁਸ਼ੀ ਹੈਗੀ ਕਿ ਇੱਕ ਚੰਗੇ ਨੇਕ ਅਫਸਰ ਪ੍ਰਮੋਸ਼ਨ ਲੈ ਕੇ ਫਿਰ ਅੰਮ੍ਰਿਤਸਰ ਦੀ ਹੀ ਸੇਵਾ ਕਰ ਰਹੇ ਗੁਰੂ ਨਗਰੀ ਦੀ। ਇਹਨਾਂ ਨੂੰ ਜੀ ਆਇਆਂ ਕਹਿੰਦੇ ਗੁਰਦੁਆਰਾ ਸਾਹਿਬ ਆਉਣ 'ਤੇ। ਨਾਲ ਹੀ ਇਹਨਾਂ ਨੂੰ ਅਸੀਂ ਆਲ ਇੰਡੀਆ ਸਰੂਪਕਾਰ ਫੈਡਰੇਸ਼ਨ ਅਤੇ ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਗਰ ਵੱਲੋਂ ਲੱਖ ਲੱਖ ਵਧਾਈ ਦਿੰਦੇ ਹਾਂ ਜੋ ਪ੍ਰਮੋਸ਼ਨ ਇਹਨਾਂ ਦੀ ਹੋਈ ਹੈਗੀ, ਔਰ ਆਸ ਕਰਦੇ ਹਾਂਗੇ ਕਿ ਜੋ ਪਿਆਰ ਸਤਿਕਾਰ ਇਲਾਕੇ ਦੀ ਸੰਗਤਾਂ ਨੂੰ ਮਾਨ ਸਨਮਾਨ ਦਿੰਦੇ ਰਹੇ, ਅੱਗੇ ਵੀ ਦਿੰਦੇ ਰਹਿਣਗੇ। ਉਹ ਇਲਾਕੇ ਦੇ ਵਿੱਚ ਜੋ ਸਹੀ ਵਿਕਾਸ ਕਾਰਜਾਂ ਲਈ ਅਸੀਂ ਪਹਿਲ ਕਰਦੇ ਰਹੇ ਜਾਂ ਡੀ ਸੀ ਸਾਹਿਬ ਨੂੰ ਮੰਗ ਪੱਤਰ ਦਿੰਦੇ ਰਹੇ ਜਾਂ ਐ ਡੀ ਐਮ ਸਾਹਿਬ ਨੂੰ ਜਾਂ ਕਮਿਸ਼ਨਰ ਸਾਹਿਬ ਨੂੰ, ਕਿਸੇ ਤਰ੍ਹਾਂ ਦੀ ਅੜਚਨ ਜੇ ਕਿਤੇ ਸਾਨੂੰ ਸੜਕਾਂ 'ਤੇ ਆਉਣਾ ਪੈਂਦਾ ਸੀ ਤੇ ਸਰਦਾਰ ਹਰਪਾਲ ਸਿੰਘ ਜੀ ਦਾ ਇੱਕ ਵਧੀਆ ਯੋਗਦਾਨ ਹੁੰਦਾ ਸੀ। ਆਣ ਕੇ ਸਾਰੇ ਡਿਪਾਰਟਮੈਂਟ ਨੂੰ ਲਿਆ ਕੇ ਉਹ 'ਚ ਸਹਿਯੋਗ ਕਰਦੇ ਸੀ ਕਿ ਨਹੀਂ, ਇਹ ਬਣਦਾ ਹੱਕ ਇਹਨਾਂ ਦਾ, ਨਗਰ ਵਾਲਿਆਂ ਦਾ, ਇਹ ਇਲਾਕੇ ਦੇ ਸਹਿਯੋਗ ਕਰਨਾ ਚਾਹੀਦਾ ਸਾਨੂੰ ਵੀ। ਗੁਰੂ ਸਾਹਿਬ ਦਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਅਤੇ ਅਮਰ ਸ਼ਹੀਦ ਬਾਬਾ ਸੰਤ ਸਿੰਘ ਜੀ ਦਾ ਯਾਦਗਾਰੀ ਗੇਟ ਜੋ ਮਕਬੂਲਪੁਰਾ ਚੌਂਕ ਵਿੱਚ ਸੀ, ਉਹ ਕਾਫੀ ਸਮੇਂ ਤੋਂ ਲਟਕਿਆ ਸੀ। ਇਹ ਬਿਨਾਂ ਕਿਸੇ ਭੇਦਭਾਵ ਤੋਂ ਸਭ ਸੰਗਤਾਂ ਜਾਂਦੀਆਂ ਰਹੀਆਂ ਅਤੇ ਸਰਦਾਰ ਹਰਪਾਲ ਸਿੰਘ ਜੀ ਨੇ ਉਹਦੇ ਵਿੱਚ ਕਾਫੀ ਯੋਗਦਾਨ ਅਦਾ ਕੀਤਾ। ਮਹਿਕਮਿਆਂ ਨੂੰ ਸੱਦ ਕੇ ਵੀ ਨਹੀਂ, ਇਹ ਲੜਾਈ ਜਾਇਜ਼ ਹੈਗੀ, ਇਹ ਜ਼ਰੂਰ ਬਣਾਓ, ਇਹ ਸਭ ਦਾ ਸਾਂਝਾ ਵਾ। ਔਰ ਉਹ ਉਸਾਰੀ ਹੋਈ। ਸੰਗਤਾਂ ਨੇ ਤੇ ਜਿਹੜਾ ਸਹਿਯੋਗ ਕੀਤਾ ਸੀ, ਇਹਨਾਂ ਨੇ ਵੀ ਪੂਰਾ ਏ ਸੀ ਪੀ ਈਸਟ ਹੋਣ ਦੇ ਬਾਵਜੂਦ ਇੰਚਾਰਜ ਇਹਨਾਂ ਨੇ ਬਹੁਤ ਯੋਗਦਾਨ ਦਿੱਤਾ, ਇਹਨਾਂ ਦਾ ਧੰਨਵਾਦ। ਹੁਣ ਸਰਦਾਰ ਹਰਪਾਲ ਸਿੰਘ ਜੀ, ਇੱਕ ਬੇਨਤੀ ਤੁਹਾਨੂੰ ਹੋਰ ਹੈਗੀ, ਆਪ ਜੀ ਜਾਣਦੇ ਆ ਇੰਡਸਟਰੀ ਦਫ਼ਤਰ ਲਾਗੇ ਇੱਕ ਗੇਟ ਹੋਰ ਅੜਿਆ ਵਾ, ਜੋ ਪਾਵਨ ਬਾਲਮੀਕ ਜੀ ਦਾ ਮੰਦਿਰ, ਉੱਥੇ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਵੀ ਉੱਥੇ ਲੱਗੀ ਹੈਗੀ ਡਾਕਟਰ ਸਾਹਿਬ ਦੀ, ਉਹ ਗੇਟ ਜੜਿਆ ਵਾ, ਉਹ ਡੀ ਸੀ ਸਾਹਿਬ ਨੂੰ ਮੰਗ ਪੱਤਰ ਸਰ ਦਿੱਤਾ ਵਾ। ਆਸ ਕਰਦੇ ਆਂਗੇ ਕਿ ਆਪ ਜੀ ਇਹਦੇ ਵਿੱਚ ਸਾਡੇ ਕਹਿਣ ਤੋਂ ਬਗੈਰ ਸੜਕ 'ਤੇ ਆਉਣ ਤੋਂ ਆਪ ਜੀ ਉਹ ਡਿਪਾਰਟਮੈਂਟ ਨਾਲ ਕਰਕੇ ਰਾਬਤਾ ਉਹ ਚਾਲੂ ਕਰਾ ਦੋਗੇ, ਇਹ ਸੰਗਤ ਨੂੰ ਨਾ ਹੀ ਧੁੱਪੇ ਜਾਣਾ ਪਵੇ ਅਤੇ ਉੱਥੇ ਆਣ ਕੇ ਤੁਹਾਨੂੰ ਫਿਰ ਨਾ ਕਹਿਣਾ ਪਵੇ ਅਫਸਰਾਂ ਨੂੰ ਵੀ ਆਓ ਮੈਂ ਇਹਨਾਂ ਨੂੰ ਉਠਾ ਦੇਣਾ, ਤੁਸੀਂ ਕੰਮ ਕਰੋ। ਆਸ ਕਰਦਾ ਕਿ ਆਪ ਜੀ ਇਸ ਤੋਂ ਪਹਿਲਾਂ ਹੀ ਉਹ ਸਾਡਾ ਸਹਿਯੋਗ ਕਰਕੇ ਗੇਟ ਸ਼ੁਰੂ ਕਰਾਓਗੇ। ਧੰਨਵਾਦ ਜੀ ਸਭ ਦਾ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਮੈਨੂੰ ਬਹੁਤ ਹੀ ਅਤਿਅੰਤ ਖੁਸ਼ੀ ਹੋ ਰਹੀ ਆ ਕਿ ਮਕਬੂਲਪੁਰਾ ਗੁਰਦੁਆਰਾ ਸਾਹਿਬ ਦੀ ਕਮੇਟੀ ਤੇ ਸਮੂਹ ਸੰਗਤ ਵੱਲੋਂ ਸਰਦਾਰ ਹਰਪਾਲ ਸਿੰਘ ਜੀ ਏਡੀਸੀਪੀ ਸਾਹਿਬ, ਜਿਨ੍ਹਾਂ ਦੀ ਪ੍ਰਮੋਸ਼ਨ ਹੋਈ ਆ ਤੇ ਇੱਥੇ ਇਹਨਾਂ ਦੀ ਪੋਸਟਿੰਗ ਹੋਈ ਆ, ਇਹਨਾਂ ਦੇ ਵਿਚਾਰ ਸੁਣ ਕੇ ਮੈਨੂੰ ਬਹੁਤ ਹੀ ਖੁਸ਼ੀ ਹੋਈ ਆ ਕਿ ਇਹ ਆਪਣੀ ਡਿਊਟੀ ਜਿਹੜੇ ਬਹੁਤ ਵਧੀਆ ਤਰੀਕੇ ਨਾਲ ਨਿਭਾਉਣਗੇ ਤੇ ਸਮਾਜ ਨੂੰ ਬਹੁਤ ਵਧੀਆ ਸੇਵਾ ਦੇਣਗੇ। ਵੇਖੋ, ਸੇਵਾ ਹੋਰ ਵੀ ਸਿਵਲ 'ਚ ਲੋਕੀ ਕਰਦੇ ਨੇ, ਪਰ ਇੱਕ ਸੇਵਾ ਹੁੰਦੀ ਜਿਸ ਤਰ੍ਹਾਂ ਫੌਜੀ ਕਰਦੇ ਆ, ਜਿੱਥੇ ਇੱਕ ਰਿਸਕ ਹੁੰਦਾ ਤੇ ਉਹਦੇ ਵਿੱਚ ਰਹਿ ਕੇ ਆਪਣੀ ਡਿਊਟੀ ਕਰਨੀ, ਸਮਾਜ ਨੂੰ ਸੇਵਾ ਦੇਣੀ, ਇਹਨਾਂ ਦੇ ਇਹਨਾਂ ਦੀਆਂ ਸੇਵਾਵਾਂ ਦੇ ਸਦਕਾ ਹੀ ਅਸੀਂ ਆਰਾਮ ਦੇ ਨਾਲ ਘਰਾਂ 'ਚ ਅਸੀਂ ਬੈਠ ਸਕਦੇ ਹਾਂ। ਤੇ ਬਾਕੀ ਇਹ ਜੋ ਮਕਬੂਲਪੁਰਾ, ਜਿਹਦਾ ਕਿ ਨਾਂ ਬਹੁਤ ਹੀ ਬਦਨਾਮ ਕੀਤਾ ਗਿਆ ਵਾ, ਐਕਚੁਅਲੀ ਇੰਨਾ ਨਹੀਂ ਆ, ਕਿਉਂਕਿ ਇਹ ਕੋਈ ਵੱਖਰਾ ਖਿੱਤਾ ਨਹੀਂ ਆ। ਮਕਬੂਲਪੁਰਾ ਵੀ ਦੂਜੇ ਇਲਾਕਿਆਂ ਦੇ ਵਾਂਗ ਹੀ ਆ, ਪਰ ਇਸ ਇਲਾਕੇ ਨੂੰ ਕੁਝ ਸਮਾਂ ਪਹਿਲਾਂ ਟਾਰਗੇਟ ਬਣਾ ਕੇ ਤੇ ਸੋਸ਼ਲ ਮੀਡੀਆ ਦੇ ਉੱਤੇ ਇਹਨੂੰ ਇਸ ਤਰ੍ਹਾਂ ਪੇਸ਼ ਕੀਤਾ ਗਿਆ ਜਿਸ ਤਰ੍ਹਾਂ ਇਹ ਕੋਈ ਵੱਖਰਾ ਹੀ ਇਲਾਕਾ ਹੁੰਦਾ, ਤੇ ਉਹਦੇ ਸਦਕਾ ਲੋਕੀ ਕਿਉਂਕਿ ਸੋਸ਼ਲ ਮੀਡੀਆ ਨੂੰ ਵੇਖਦੇ ਨੇ ਤੇ ਲੋਕੀ ਇੱਥੇ ਇਹ ਵੀ ਸੋਚਦੇ ਨੇ ਵੀ ਪਤਾ ਨਹੀਂ ਇੱਥੇ ਨਸ਼ੇ ਆ ਤੇ ਲੋਕੀ ਇੱਥੇ ਵਿਆਹ ਕਰਨ ਤੋਂ ਵੀ ਗੁਰੇਜ਼ ਕਰਦੇ ਨੇ। ਪਰ ਅੱਜ ਏਡੀਸੀਪੀ ਸਾਹਿਬ ਨੂੰ ਅਸੀਂ ਸਾਰਾ ਕੁਝ ਦੱਸਿਆ ਕਿ ਇੱਥੇ ਜਿਹੜੇ ਪਲੱਸ ਟੂ, ਦੂਜੇ ਤੀਜੇ ਤੋਂ ਲੱਗ ਕੇ ਪੀ ਐਚ ਡੀ ਤੱਕ ਔਰ ਕਲਾਸ ਵਨ ਆਫੀਸਰ, ਜਿਨ੍ਹਾਂ ਵਿੱਚ ਬਹੁਤ ਸਾਰੇ ਪੀ ਸੀ ਐਸ ਆਫੀਸਰ ਤੱਕ ਜਿਹੜੇ ਨੇ ਉਹ ਰਿਟਾਇਰਡ ਵੀ ਨੇ ਤੇ ਅੱਜ ਵੀ ਉਹ ਡਿਊਟੀ ਨਿਭਾ ਰਹੇ ਨੇ, ਉਹ ਇੱਥੋਂ ਦੇ ਜੰਮਪਲ ਨੇ। ਮੈਨੂੰ ਬਹੁਤ ਸਾਰੇ ਲੋਕੀ ਜਿਹੜੇ ਆਮ ਗਿਆਨ ਰੱਖਦੇ ਨੇ। ਮੈਨੂੰ ਕਹਿੰਦੇ ਕਿ ਤੁਸੀਂ ਏ ਡੀ ਸੀ ਰਿਟਾਇਰਡ ਹੋ, ਅਤੇ ਪਹਿਲਾਂ ਵੀ ਜਦੋਂ ਮੈਂ ਬੀ ਡੀ ਓ ਸੀ, ਮੈਨੂੰ ਕਹਿੰਦੇ ਇਹ ਇਲਾਕਾ ਤੁਹਾਡੇ ਰਹਿਣ ਯੋਗ ਨਹੀਂ ਆ। ਅਤੇ ਉਹਨਾਂ ਨੂੰ ਮੈਂ ਕਹਿੰਦਾ ਰਿਹਾ ਵੀ ਮੈਂ ਤਾਂ ਇੱਥੇ ਹੀ ਜੰਮ ਪਲ ਕੇ, ਇੱਥੇ ਹੀ ਪੜ੍ਹਾਈ ਕਰਕੇ ਮੈਂ ਇਸ ਅਹੁਦੇ 'ਤੇ ਪਹੁੰਚਿਆ ਵਾਂ। ਠੀਕ ਹੈ, ਜਿਹਦੇ ਕੋਲ ਕੋਈ ਵਸੀਲੇ ਵਧੀਆ ਹੁੰਦੇ ਨੇ, ਉਹ ਬੰਦਾ ਕਿਤੇ ਹੋਰ ਜਗ੍ਹਾ ਪੋਸ਼ ਕਲੋਨੀ ਵਿੱਚ ਕਲੋਨੀ ਵਿੱਚ ਆਪਣੀ ਕੋਠੀ ਬਣਾ ਸਕਦਾ, ਪਰ ਹਰ ਇੱਕ ਬੰਦੇ ਦੇ ਵਿੱਚ ਨਹੀਂ ਹੁੰਦਾ ਆ। ਪਰ ਇਹਦੇ ਵਿੱਚ ਕੋਈ ਇਲਾਕੇ ਦੀ ਨਹੀਂ ਕੋਈ ਮੁਸ਼ਕਿਲ ਹੁੰਦੀ, ਇਹ ਬੰਦੇ ਨੇ ਖੁਦ ਆਪਣੇ ਜਿਹੜੇ ਵਿਚਾਰ ਜਿਹੜੇ ਉਹ ਕਿਸ ਤਰ੍ਹਾਂ ਆਪਣੇ ਜੀਵਨ ਨੂੰ ਕਿਸ ਤਰ੍ਹਾਂ ਜੀਂਦਾ, ਇਹ ਇਹ ਚੀਜ਼ ਜ਼ਿਆਦਾ ਇੰਪੋਰਟੈਂਟ ਹੁੰਦੀ ਆ। ਅਤੇ ਉਹ ਤੁਹਾਡੇ ਸਾਹਮਣੇ ਆ ਕਿ ਸਰਦਾਰ ਭੁਪਿੰਦਰ ਸਿੰਘ ਜਿਹੜੇ ਜ਼ਿਲ੍ਹਾ ਭਾਸ਼ਾ ਅਫਸਰ ਰਿਟਾਇਰਡ ਨੇ, double M A, MPhil, P H D ਨੇ, ਹੋਰ ਵੀ ਸਾਡੇ ਬਹੁਤ ਸਾਰੇ ਆਫੀਸਰਸ, ਪਹਿਲਾਂ ਵੀ ਸਰਦਾਰ ਸਵਰਨ ਸਿੰਘ ਜੀ ਐਮ, ਸਰਦਾਰ ਗੁਰਦੀਪ ਸਿੰਘ ਡਿਸਟ੍ਰਿਕਟ ਅਟਾਰਨੀ ਅਤੇ ਹੋਰ ਵੀ ਕਈ ਆਫੀਸਰ ਜਿਹੜੇ ਨੇ ਇੱਥੇ ਹੀ, ਸਰਦਾਰ ਜਸਪਾਲ ਸਿੰਘ ਪੀ ਸੀ ਐਸ, ਹੋਰ ਵੀ ਬਹੁਤ ਸਾਰੇ ਆਫੀਸਰਸ, ਅਤੇ ਹੋਰ ਵੀ ਅਗਾਂਹ ਸਾਨੂੰ ਅਸੀਂ ਆਸ ਕਰਦੇ ਹਾਂ ਕਿ ਹੋਰ ਵੀ ਸਾਡੇ ਬੱਚੇ ਜਿਹੜੇ ਅੱਗੇ, ਕਿਉਂਕਿ ਇਹ ਜਿਸ ਤਰ੍ਹਾਂ ਕਹਿੰਦੇ ਵੀ ਇੱਕ ਮਛਲੀ ਸਾਰੇ ਪਾਣੀ ਨੂੰ ਗੰਦਾ ਕਰ ਦਿੰਦੀ ਆ, ਨੈਗੇਟਿਵਿਟੀ ਆ। ਜਿਵੇਂ ਕਿ ਅੱਜ ਅਸੀਂ ਸੋਸ਼ਲ ਮੀਡੀਆ 'ਤੇ ਵੇਖਦੇ ਹਾਂ, ਕੋਈ ਬੰਦਾ ਚੰਗੇ ਵਿਚਾਰ ਪੇਸ਼ ਕਰਦਾ ਅਤੇ ਉਹਨੂੰ ਕੋਈ ਬਹੁਤੀ ਤਵੱਜੋ ਨਹੀਂ ਦਿੱਤੀ ਜਾਂਦੀ। ਜਦੋਂ ਅਸ਼ਲੀਲ ਵੀਡੀਓ ਪਾਈਆਂ ਜਾਂਦੀਆਂ ਤਾਂ ਉਹ ਬੜੇ ਫਾਲੋਅਰਸ ਹੋ ਜਾਂਦੇ ਨੇ। ਇਸ ਕਰਕੇ ਜਿਸ ਤਰ੍ਹਾਂ ਸਾਫ਼ ਪਾਣੀ ਆ, ਉਹਦੇ ਵਿੱਚ ਮੱਛੀਆਂ ਨਹੀਂ ਹੁੰਦੀਆਂ, ਗੰਦੇ ਪਾਣੀ 'ਚ ਹੁੰਦੀਆਂ ਨੇ। ਇਸ ਕਰਕੇ ਜਿਹੜਾ ਬੰਦਾ ਮਾੜੇ ਬੰਦਿਆਂ ਨਾਲ ਹੱਥ ਮਿਲਾ ਕੇ ਤੁਰਿਆ ਜਾਂਦਾ, ਉਹ ਕਹਿੰਦਾ ਵੀ ਮੇਰੇ ਤੇ ਯਾਰ ਹੀ ਬੜੇ ਨੇ। ਅਤੇ ਇਸ ਕਰਕੇ ਜਿਹੜਾ ਬੰਦਾ ਨੇਕੀ ਦੇ ਰਸਤੇ 'ਤੇ ਚੱਲਦਾ, ਉਹਨੂੰ ਬਹੁਤ ਸਾਰੀਆਂ ਮੁਸੀਬਤਾਂ, ਪ੍ਰੋਬਲਮ ਜਿਹੜੀਆਂ ਕਰਨੀਆਂ ਪੈਂਦੀਆਂ। ਅਤੇ ਅਸੀਂ ਪੂਰਾ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਕਰਾਂਗੇ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਇਹ ਜੋ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਦਾ ਕੰਮ ਆ, ਕ੍ਰਿਮੀਨਲਸ ਨਾਲ ਡੀਲ ਕਰਨਾ ਉਹਨਾਂ ਦਾ ਕੰਮ ਆ। ਹਾਂ, ਜਿਹੜੇ ਇਸ ਵੇਲੇ ਦੂਜਿਆਂ ਨੂੰ ਸਮਝਾਉਣਾ, ਜਿਹੜੇ ਜੇ ਨਸ਼ੇ ਤੋਂ ਰਹਿਤ ਨੇ ਉਹਨਾਂ ਨੂੰ ਬਚਾ ਕੇ ਰੱਖਣਾ, ਗੁਰੂ ਘਰ ਦੇ ਨਾਲ ਜੋੜਨਾ, ਚੰਗੀ ਵਿਚਾਰਧਾਰਾ, ਚੰਗੇ ਵਧੀਆ ਵਧੀਆ ਫੰਕਸ਼ਨ ਕਰਕੇ ਉਹਨਾਂ ਨੂੰ ਗਾਈਡ ਕਰਨਾ, ਉਹ ਅਸੀਂ ਕਰਾਂਗੇ। ਅਤੇ ਦੁਬਾਰਾ ਇਹਨਾਂ ਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਏ ਡੀ ਸੀ ਪੀ ਸਾਹਿਬ ਦਾ ਅਤੇ ਨਾਲ ਹੀ ਆਪਣਾ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ, ਸਰਦਾਰ ਅਮਰ ਸਿੰਘ ਜੀ ਪ੍ਰਧਾਨ, ਉਹ ਵੀ ਸਾਡੇ ਵਿੱਚ ਮੌਜੂਦ ਨੇ, ਅਤੇ ਮੈਂ ਸਾਰਿਆਂ ਦਾ ਦੁਬਾਰਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ।